ਭਾਜੀ ਮੇਰਾ ਨਾਮ ਅਮਨ ਸ਼ਰਮਈਆ ਐ ਮੇ ਘਰ ਹੈਗਾ ਮੇਰੇ ਸਹੁਰਾ ਸਾਹਿਬ ਦਾ ਸ਼੍ਰੀ ਰੋਗਨੰਦਰ ਸ਼ਰਮਈਆ ਦਾ ਤੇ ਆਇਆ ਹੈਗਾ ਪੁਲਿਸ ਨੇ ਇਹਦੇ ਪੋਸਟ ਆਫਿਸ ਦੀ ਬੈਕ ਸਾਈਡ ਤੇ ਘਰ ਸਾਡਾ ਬਿਲਕੁਲ ਨਰਗੇਸ ਵਨ ਜਿਹੜਾ ਅਨੰਦ ਮਾਡਲ ਸਕੂਲ ਉਹਨਾਂ ਦੇ ਘਰ ਦੇ ਲਾਗੇ ਘਰ ਆ ਐ ਮੇਰੇ ਸਹੁਰਾ ਸਾਹਿਬ ਨੂੰ 10 ਦਿਨ ਪਹਿਲਾਂ ਇਹਨਾਂ ਦਾ ਬੇਟਾ ਗੁੜगांव ਨੋ ਜੌਬ ਕਰਦਾ ਉਹਨੂੰ ਮਿਲਣ ਮਗਲ ਨਮਾਰ ਤੇ ਗਏ ਤੇ ਬੜੇ ਸੋਹਣੇ ਜਿੰਦਰੀ ਜੁੰਦੇ ਮਾਰ ਕੇ ਵਹਿਦ ਕਰਕੇ ਗਏ ਸੀ ਅਰੇ ਇੱਕ ਕੱਲ ਮਾਮਾ ਜੀ ਚੈੱਕ ਕਰਕੇ ਗਿਆ ਜਿੰਦਰੇ ਜੁੰਦਰੇ ਉਦੋਂ ਤਾਂ ਕੱਲ ਤੱਕ ਤਾਂ ਸਭ ਕੁਝ ਠੀਕ ਠਾਕ ਸੀ ਮੈਂ ਹੂੰ ਥੋੜੀ ਦੇਰ ਪਹਿਲਾਂ ਹੀ ਨਰਗੇਸ ਆਂਟੀ ਨੇ ਫੋਨ ਕਰਕੇ ਸਾਨੂੰ ਦੱਸਿਆ ਕਿ ਇਤਰਾਹ ਦਰਵਾਜ਼ੇ ਟੁੱਟੇ ਪਏ ਆ ਤੇ ਤੁਸੀਂ ਆਣ ਕੇ ਚੈੱਕ ਕਰੋ ਤੇ ਜਦੋਂ ਅਸੀਂ ਆਏ ਆ ਤੇ ਦੇਖਿਆ ਖਲਾਰਾ ਪਲਾਰਾ ਪੂਰਾ ਪਿਆਦਾ ਉੱਪਰ ਕਮਰੇ ਚ ਟੂਟੀਆਂ ਤੋੜੀਆਂ ਪਈਆਂ ਆ ਤੇ ਰਸੋਈ ਚੋਂ ਭਾਂਡੇ ਲੱਗੇ ਦੇ ਆ ਬਸ ਇਹਨਾਂ ਚੀਜ਼ਾਂ ਦਾ ਤਾਂ ਮੈਂ ਵੇਖ ਲਿਆ ਬਾਕੀ ਹੋਰ ਜਿਹੜਾ ਕੋਈ ਨੁਕਸਾਨ ਕੋਈ ਪੈਸੇ ਤੇ ਲੇਦਾ ਉਹ ਬਰੇ ਜੇ ਮੰਮੀ ਹੁਣਾਂ ਨੂੰ ਮੈਂ ਫੋਨ ਕਰਕੇ ਤੇ ਦੱਸ ਦਿੱਤਾ ਆ ਉਹ ਹੁਣ ਥੋੜਾ ਜਿਨਾ ਮੈਨੂੰ ਨਾਲ ਇਹ ਗੱਲ ਨਹੀਂ ਹੋਈ ਹੈਗੀ ਕਿ ਕਿੰਨਾ ਕੁ ਹੋਇਆ ਹੈ ਪੁਲਿਸ ਕਾਨੂੰਨ ਕਿਦੋਂ ਤੋ ਬੰਦ ਪੁਲਿਸ ਨੂੰ ਅਹੀਂ ਭਾਜੀ ਟੈਲੀਫੋਨ ਕਰਤਾ ਹੀ ਆ ਪਰ ਅਜੇ ਆਈ ਨਹੀਂ ਹੈਗੀ ਆ ਜਾਂਦੇ ਕਿੰਨੇ ਕਿਰੀਆਂ ਲਮਾਰੀਆਂ ਤੋੜੀਆਂ ਨੇ ਭਾਜੀ ਇਹ ਥੱਲੇ ਦੋ ਲਮਾਰੀਆਂ ਐ ਜੇ ਤੇ ਉੱਪਰ ਵੀ ਦੋ ਤਿੰਨ ਲਮਾਰੀਆਂ ਹੈਗੀਆਂ ਜੇ ਬੈੱਡ ਵੀ ਫੋਲੇ ਫੱਲੇ ਸਾਰਾ ਕੁਝ ਫੱਲੇ ਸਾਰੀਆਂ ਤਕਰੀਬਨ ਬੈੱਡ ਤੇ ਲਮਾਰੀਆਂ ਦਰਾਜ ਕੋਈ ਕੋਈ ਚੀਜ਼ ਉੱਪਰ ਜਿਹੜੀ ਹੈ ਉਹ ਜੀ ਇਨਕ ਜਿਹੜੀ ਉਹਨਾਂ ਫੁੱਲੀ ਨਹੀਂ ਕਿ ਹੈਗੀ ਕੀ ਲੱਗਦਾ ਕਿ ਰਾਤ ਨੂੰ ਚੋਰੀ ਹੋਈ ਆ ਕਿ ਮੇਰੇ ਚੋ ਭਾਜੀ ਹੁਣ ਲੱਗਦਾ ਤੇ ਇਸ ਤਰ੍ਹਾਂ ਹੀ ਜਾਂ ਰਾਤ ਨੂੰ ਹੋਈ ਆ ਤੇ ਜਾਂ ਸਵੇਰੇ ਵੀ ਹੋ ਸਕਦੀ ਆ ਹੋਇਆ ਹੋਈ ਰਾਤ ਤੋਂ ਲੈ ਕੇ ਹੁਣ ਥੋੜੇ ਟਾਈਮ ਦੇ ਵਿੱਚ 12 14 ਘੰਟੇ ਦੇ ਵਿੱਚ ਵਿੱਚ ਹੀ ਹੋਈ ਆ ਜੋ ਕੁਝ ਹੋਇਆ ਮੈਨੂੰ ਹੁਣੇ ਦੋ 10 15 ਮਿੰਟ ਪਹਿਲਾਂ ਹੀ ਮੈਂ ਅੰਦਾਜ਼ਾ ਮੈਂ ਇਹ ਮਾਮਾ ਜੀ ਹੋ ਕੇ ਗਏ ਕੱਲ ਸ਼ਾਮ ਨੂੰ ਮਾਮਾ ਹੀ ਹੋ ਕੇ ਗਏ ਉਸ ਤੋਂ ਤਿੰਨ ਦਿਨ ਉਸ ਤੋਂ ਤਿੰਨ ਦਿਨ ਪਹਿਲਾਂ ਮੈਂ ਦੇਖ ਕੇ ਗਿਆ ਹਾਂ ਅੰਦਾਜ਼ਨ ਕੋਈ ਕਿੰਨਾ ਕ ਨੁਕਸਾਨ ਹੋ ਸਕਦਾ ਭਾਜੀ ਤੁਹਾਨੂੰ ਪਤਾ ਘਰ ਦੇ ਵਿੱਚ ਮੋੜੀ ਮੋਟੇ ਵੀ ਰੱਖੋ 10 2000 5000 ਦਾ ਸਮਾਨ ਐਵੇਂ ਪਿਆ ਹੁੰਦਾ ਹੀ ਆ ਗਿਆਨੇ ਗੁਨੇ ਉਹਨਾਂ ਨਾਲ ਗੱਲ ਹੋਈ ਹੈ ਗਿਆਨੇ ਗੁਨੇ ਵੀ ਹੈ ਇਸ ਵਿੱਚ ਭਾਜੀ ਅਜੇ ਨਾਲ ਉਹਨੇ ਇੰਨਾ ਮੈਨੂੰ ਦੱਸਿਆ ਨਹੀਂ ਹੈ ਜਿਉਂ ਨਾਲ ਕੰਪਲੀਟਲੀ ਉਹਨਾਂ ਨਾਲ ਵੀ ਨਹੀਂ ਗੱਲ ਮੇਰੀ ਹੋਈ ਕਿਉਂਕਿ ਇਧਰ ਪੁਲਿਸ ਦੀ ਕਾਰਵਾਈ ਥੋੜੀ ਕ ਮੈਂ ਵੀ ਵੇਖਣ ਚਾਹ ਖੰਡਿਆ ਕਿ ਕਿੰਨਾ ਕੁ ਮੋਟਾ ਮੋਟਾ ਹੋਇਆ ਜਾਂ ਕਿਸ ਤਰ੍ਹਾਂ ਉਹ ਮੈਨੂੰ ਦੱਸਦਣ ਕੇ ਬਾਅਦ ਚ ਤੇ ਫਿਰ ਮੈਂ ਤੁਹਾਨੂੰ ਦੱਸਦਾ ਹਾਂ ਹਾਂਜੀ ਪਰਿਵਾਰ ਨੂੰ ਭਾਜੀ ਦੱਸਦਾ ਇਹ ਸਾਰਿਆਂ ਨੂੰ ਤੇ ਮੈਂ ਫਿਰ ਦਰਸ਼ਕਾਂ ਨੂੰ 112 ਹੈਲਪਲਾਈਨ ਤੇ ਲੱਗੇ ਅਸੀਂ ਤੇ ਸਬ ਡਿਵੀਜ਼ਨ ਗਰਦਾਸਪੁਰ ਤੇ ਇਸ ਤੋਂ ਪਹਿਲਾਂ ਸਾਨੂੰ ਪਈ ਸੀ ਭੁੰਮੜੀ ਦੀ ਕੌਣ ਅਸੀਂ ਭੁੰਮੜੀ ਤੋਂ ਸਿੱਦੇ ਇੱਥੋਂ ਜਦੋਂ ਸਾਨੂੰ ਕਾਲ ਲੱਗੀ ਆ ਵੀ ਇੱਥੇ ਕੋਈ ਛੁਰੀ ਹੋਈ ਆ ਤੇ ਅਸੀਂ ਮੌਕੇ ਤੇ ਪਹੁੰਚੇ ਆ ਜੀ ਮੌਕੇ ਤੇ ਪਹੁੰਚ ਕੇ ਆਣ ਕੇ ਵੇਖਿਆ ਤੇ ਇੱਥੇ ਚੋਰੀ ਹੋਈ ਸੀ ਆਮ ਚਲੋ ਮਾਰੀਆਂ ਟੁੱਟੀਆਂ ਸੀ ਗਾੜੀਆਂ ਵੀ ਮਾਰ ਕੇ ਟੁੱਟੀਆਂ ਹੋਈਆਂ ਨੇ ਜੀ ਤੇ ਇਹ ਪਰਿਵਾਰ ਉਹ ਕਿੱਥੇ ਹੈਗਾ ਪਰਿਵਾਰ ਇਹ ਕਹਿੰਦੇ ਸਾਡੇ ਕਹਿੰਦੇ ਮਤਾਬ ਗਵਾਂਤ ਵੀ ਉਹ ਦਿੱਲੀ ਗਏ ਹੋਏ ਨੇ ਪਿਆ ਜੀ ਕਿੰਨੇ ਘਰ ਤਾਲੇ ਤੋੜੇ ਨੇ ਘਰ ਦੇ ਤਾਲੇ ਤੋਂ ਅਲਮਾਰੀਆਂ ਵੀ ਟੁੱਟੀਆਂ ਨੇ ਹਾਂਜੀ ਅਲਮਾਰੀਆਂ ਵੀ ਟੁੱਟੀਆਂ ਆਈਆਂ ਪਈਆਂ ਨੇ ਉੱਪਰ ਵੀ ਸਭ ਕਪੜਾ ਲਈ ਰੱਖ ਲਿਆ ਤੁਸੀਂ ਨੂੰ ਹੁਣ ਮੌਕਾ ਵਿਖਿਆ ਵਾ ਰਿਪੋਰਟ ਨੂੰ ਕਰ ਰਿਹਾ ਰਿਪੋਰਟ ਹੋਣੀ ਹੁਣ ਆਪਣੇ ਸੀਨੀਅਰ ਅਫਸਰਾਂ ਨੂੰ ਦੱਸਾਂਗੀ